ਜੈ ਹਿੰਦ ਮੇਰਾ ਨਾਮ ਹੈ ਅਮਰਿੰਦਰ ਸਿੰਘ ਮੈਂ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਤੋਂ ਪੰਜਾਬ ਦਾ ਚੇਅਰਮੈਨ ਹਾਂ ਇਸ ਤਰ੍ਹਾਂ ਹੈ ਕਿ ਦੇਖੋ ਜੀ ਪੀ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣਾ ਤੇ ਸਮੁੱਚੇ ਸਮਾਜਿਕ ਭਾਈਚਾਰੇ ਨੂੰ ਕਾਇਮ ਰੱਖਣਾ ਸਾਡੀ ਜਥੇਬੰਦੀ ਦਾ ਜਿਹੜਾ ਹੈ ਏਜੰਡਾ ਹੈ ਅੱਜ ਮੈਂ ਜਿਹੜੇ ਵਿਸ਼ੇ ਤੇ ਬੋਲਣ ਜਾ ਰਿਹਾ ਵਾਂ ਉਹ ਇਸ ਤਰ੍ਹਾਂ ਹੈ ਜੀ ਕਿ ਕਈ ਲੋਕ ਬਾਲਮੀਕੀ ਸਮਾਜ ਦਾ ਨਾਂ ਲੈ ਕੇ ਖੁਦ ਬਾਲਮੀਕੀ ਸਮਾਜ ਤੋਂ ਹੋ ਕੇ ਤੇ ਬਾਲਮੀਕ ਸਮਾਜ ਨੂੰ ਜਿਹੜਾ ਉਹ ਬਦਨਾਮ ਕਰ ਰਹੇ ਨੇ ਆਪਣੇ ਨਿੱਜੀ ਸਵਾਰਥਾਂ ਦੇ ਵਾਸਤੇ ਮਾਮਲਾ ਅੱਜ ਤੋਂ 5-7 ਦਿਨ ਪਹਿਲਾਂ ਦਾ ਏ ਇਹ ਥਾਣਾ ਕੋਤਵਾਲੀ ਅੰਮ੍ਰਿਤਸਰ ਦੇ ਬਾਹਰ ਅਸੀਂ ਖੜੇ ਆ ਇਹ ਥਾਣੇ ਦੇ ਬਾਹਰ ਹੈਰੀਟੇਜ ਸਟਰੀਟ ਜਿਹੜੀ ਗੋਲਡਨ ਟੈਂਪਲ ਨੂੰ ਜਾਂਦੀ ਹੈ ਇੱਥੇ ਇੱਕ ਵਿਅਕਤੀ ਜੀ ਦਾ ਨਾਂ ਭਰਤ ਹੈ ਤੇ ਉਹਦੇ ਸਾਥੀਆਂ ਵੱਲੋਂ ਧਰਨਾ ਲਗਾਇਆ ਗਿਆ ਐਜੰਡਾ ਕੁਛ ਨਹੀਂ ਸੀ ਨਾ ਪੁਲਿਸ ਨੂੰ ਕੋਈ ਪਹਿਲਾਂ ਸੂਚਨਾ ਦਿੱਤੀ ਗਈ ਬਿਨਾ ਕੋਈ ਸੂਚਨਾ ਦੇ ਸਿੱਧਾ ਜਾ ਕੇ ਧਰਨਾ ਲਾ ਦਿੱਤਾ ਗਿਆ ਤੇ ਪ੍ਰੈਸ਼ਰ ਪਾਇਆ ਗਿਆ ਪੁਲਿਸ ਦੇ ਉੱਤੇ ਵੀ ਸਾਨੂੰ ਕਿਸੇ ਨੇ ਜਾਤੀ ਸੂਚਕ ਸ਼ਬਦ ਕਹੇ ਨੇ ਤੇ ਉਹਦੇ ਉੱਤੇ ਹੁਣੇ ਹੀ ਪਰਚਾ ਦਰਜ ਕੀਤਾ ਜਾਵੇ ਉਹ ਮੇਰੇ ਨਾਲ ਆ ਸਾਹਿਲ ਲੜਕਾ ਹੈ ਇਹਦੇ ਉੱਤੇ ਉਹ ਦਰਖਾਸਤ ਦਿੱਤੀ ਗਈ ਵੀ ਇਹਨੇ ਜਾਤੀ ਸੂਚਕ ਸ਼ਬਦ ਕਹੇ ਨੇ ਬਿਨਾ ਕਿਸੇ ਹਵਮਰਕ ਦੇ ਬਿਨਾ ਕਿਸੇ ਜਾਣਕਾਰੀ ਦੇ ਇਹ ਚੀਜ਼ ਸਾਬਤ ਕਰਦੀ ਹੈ ਵੀ ਇਹਨਾਂ ਦਾ ਨਿੱਜੀ ਸਵਾਰਥ ਇਹਦੇ ਵਿੱਚ ਕੀ ਹੋ ਸਕਦਾ ਹੈ ਜਦ ਕਿ ਇਹ ਲੜਕਾ ਖੁਦ ਬਾਲਮਿਕੀ ਸਮਾਜ ਦੇ ਵਿੱਚੋਂ ਹੈ ਤੇ ਇਹਦੇ ਉੱਤੇ ਇਹ ਦੇਤਾ ਬਿਨਾ ਕਿਸੇ ਜਾਣਕਾਰੀ ਦੇ ਬਿਨਾ ਕੋਈ ਹਵਮਰਕ ਕੀਤਿਆ ਇਹਦੇ ਤੇ ਕੁਝ ਨਹੀਂ ਬਣਿਆ ਮੁੜ ਕੇ ਮੌਕੇ ਦੇ ਉੱਤੇ ਪੁਲਿਸ ਨੇ ਜਿਹੜੇ ਹੈਰੀਟੇਜ ਸੀਟ ਦੇ ਵਿੱਚ ਇਹੀ ਰਿਕਸ਼ਾ ਜਾਂਦੇ ਆ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇੱਕ ਅਦੇ ਦਾ ਟਾਇਰ ਪੰਚਰ ਹੋਇਆ ਫਿਰ ਉਸ ਚੀਜ਼ ਨੂੰ ਇਸ਼ੂ ਬਣਾ ਲਿਆ ਗਿਆ ਇਸ ਕਰਕੇ ਮੈਂ ਸਮੁੱਚੇ ਵਾਲਮੀਕ ਸਮਾਜ ਨੂੰ ਬੇਨਤੀ ਕਰਾਂਗਾ ਕਿ ਇਹੋ ਜਿਹੇ ਜਿਹੜੇ ਲੋਕ ਨੇ ਇਹਨਾਂ ਨੂੰ ਠੱਲ ਪਾਈ ਜਾਵੇ ਇਹਦੇ ਨਾਲ ਵਾਲਮੀਕੀ ਭਾਈਚਾਰੇ ਦਾ ਜਿਹੜਾ ਐ ਪੀ ਅਕਸ ਤੇ ਖਰਾਬ ਹੁੰਦਾ ਹੀ ਹੈ ਇਸ ਤੋਂ ਇਲਾਵਾ ਜਿਹੜੀ ਸਾਡੀ ਸਮਾਜਿਕ ਸਾਂਝ ਹੈ ਉਹਦੇ ਵਿੱਚ ਵੀ ਤੇਰੇੜਾਂ ਪੈਂਦੀਆਂ ਨੇ ਇਹ ਲੋਕ ਵਾਲਮੀਕ ਸਮਾਜ ਨੂੰ ਬਿਲਕੁਲ ਪੂਰੀ ਤਰ੍ਹਾਂ ਬਦਨਾਮ ਕਰਦੇ ਨੇ ਆਪਣੇ ਨਿੱਜੀ ਸਵਾਰਥਾਂ ਦੇ ਵਾਸਤੇ ਸਰਕਾਰ ਦੇ ਲਾਇਆ ਗਿਆ ਉਸ ਤੋਂ ਬਾਅਦ ਫਿਰ ਕੀ ਹੋਇਆ ਜੀ ਅੱਗੇ ਇਸ ਤੋਂ ਇਲਾਵਾ ਪੁਲਿਸ ਨੇ ਆਪਣੀ ਕਾਰਵਾਈ ਦੇ ਵਿੱਚ ਕੁਝ ਨਹੀਂ ਦੁਨਾ ਤੇ ਰਾਣੇ ਆਪ ਵਿੱਚ ਬਹਿ ਕੇ ਤੇ ਫੈਸਲਾ ਕਰ ਲਿਆ ਇਹ ਬੇਸ਼ੱਕ ਆਪਾਂ ਚ ਫੈਸਲਾ ਕਰ ਲੈਣ ਪਰ ਜੋ ਸਮਾਜ ਦੀ ਬਦਨਾਮੀ ਇਹਦੇ ਦੇ ਨਾਲ ਹੋ ਗਈ ਜਾਂ ਜੋ ਸਾਡੇ ਭਾਈਚਾਰੇ ਖਾਂਜ ਦੇ ਵਿੱਚ ਫਰਕ ਪੈ ਗਿਆ ਉਹਦੀ ਜ਼ਿੰਮੇਵਾਰੀ ਕੀ ਹੈ ਇਸ ਕਰਕੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਇਸ ਲੜਕੇ ਨੇ ਜੋ ਅਤ ਤਰੀਕੇ ਦੇ ਨਾਲ ਇਹ ਸਭਾ ਕੁਝ ਕੀਤਾ ਹੈ ਤੇ ਇਹਦੇ ਉੱਤੇ ਉਹਦੀ ਬਣਦੀ ਜਿਹੜੀ ਆ ਕਾਰਵਾਈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ ਕੀ ਕਿਹਾ ਜਾਂਦੇ ਅੱਜ ਬਾਲਮੀਕੀ ਸਮਾਜ ਵੀ ਤੁਹਾਡੇ ਨਾਲ ਹੀ ਇੱਥੇ ਪਹੁੰਚਿਆ ਜੀ ਬਿਲਕੁਲ ਜੀ ਸਮਾਜ ਸਾਡੇ ਨਾਲ ਆ ਤੇ ਅਸੀਂ ਸਮਾਜ ਦੇ ਨਾਲ ਆ ਹੁਣ ਉਹ ਪੁਰਾਣੀਆਂ ਗੱਲਾਂ ਖਤਮ ਹੋ ਚੁੱਕੀਆਂ ਨੇ ਮੈਂ ਅਸੀਂ 80% ਜਿਹੜਾ ਮਨਵਰਤਨ ਹੈ ਉਹ ਬਾਲਮੀਕ ਸਮਾਜ ਦੇ ਨਾਲ ਹੈ ਇੱਥੋਂ ਤੱਕ ਕਿ ਮੈਂ ਆਪਣੇ ਘਰ ਦੇ ਵਿੱਚ ਜਿਹੜੀ ਲੜਕੀ ਨੂੰ ਨੋ ਬਣਾ ਕੇ ਘਰ ਲੈ ਕੇ ਆਵਾ ਉਹ ਵੀ ਵਾਲਮੀਕ ਸਮਾਜ ਦੀ ਹੈ ਤੇ ਇਸ ਕਰਕੇ ਇਹ ਜਿਹੜੇ ਅਸੀਂ ਬੜੀ ਮੁਸ਼ਕਲ ਦੇ ਨਾਲ ਇਹ ਜਿਹੜੀਆਂ ਤੰਦਾਂ ਨੇ ਆਪਸ ਵਿੱਚ ਇੱਕ ਦੂਜੇ ਦੇ ਨਾਲ ਜੋੜੀਆਂ ਨੇ ਜੈ ਭੀਮ ਜੈਪਾਲ ਜੈ ਸੰਵਿਧਾਨ ਬੜਾ ਨਿੰਦਨਯੋਗ ਹੈ ਕਿ ਜਿਹੜਾ ਸਾਡਾ ਸਮੁੱਚਾ ਵਾਲਮੀਕੀ ਭਾਈਚਾਰਾ ਬਹੁਤ ਬਲੰਦੀਆ ਤੇ ਹੈ ਔਰ ਕੁਝ ਲੋਕ ਸਾਡੇ ਸਮਾਜ ਨੂੰ ਧਮਲਕਣਾ ਚਾਹੁੰਦੇ ਹਨ ਇਹਦੀ ਅਸੀਂ ਨਿੰਦਾ ਕਰਦੇ ਹਾਂ ਇਹ ਮਾਂ ਜੋ ਸੱਚ ਨੂੰ ਬਿਲੇ ਹਾਂ ਔਰ ਸਾਰੀ ਪੋਜੀਸ਼ਨ ਦੱਸੀ ਹੈ ਉਹਨਾਂ ਸਾਨੂੰ ਵਿਸ਼ਵਾਸ ਦਿੱਤਾ ਹੈ ਕਿ ਦੋਸ਼ੀਆਂ ਦੇ ਬੰਦੀ ਕਾਰਵਾਈ ਕੀਤੀ ਜਾਊਗੀ ਕੋਈ ਸਾਡੇ ਸਮਾਜ ਦੇ ਗੰਦੇ ਅਨਸਰ ਜੋ ਵਾਲਮੀ ਸਮਾਜ ਦੇ ਨਾਂ ਦੇ ਧਰਨਾ ਲਾ ਕੇ ਠਗੀਆਂ ਮਾਰਦੇ ਹਨ ਲੱਖਾਂ ਰੁਪਏ ਇਕੱਠੇ ਕਰਦੇ ਹਨ ਪ੍ਰਸ਼ਾਸਕ ਦੀ ਬੇਨਤੀ ਹੈ ਕਿ ਜੇ ਅਸੀਂ ਪ੍ਰਸ਼ਾਸਨ 295 ਇਹ ਲਾ ਕੇ ਪਰਚਾ ਦਰਜ ਕਰਦਾ ਹੈ ਉਦੋਂ ਰਾਜਨਾਮਾ ਨਹੀਂ ਹੋਣਾ ਜਿੱਦਾਂ ਉਦੋਂ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਲੇਕਿਨ ਸਾਡੇ ਸਮਾਜ ਦੇ ਕੋਈ ਚਾਰ ਗੰਦੇ ਅਨਸਰ ਇਦਾਂ ਦੇ ਆ ਕਿ ਸਾਡੇ ਸਮਾਜ ਦੇ ਨਾਂ ਦੇ ਪਹਿਲਾਂ ਠਗੀਆਂ ਮਾਰਦੇ ਆ ਬੇਤਰ ਨਹੀਂ ਲਾਉਂਦੇ ਆ ਉਰਤਵਾਦ ਉਹਨਾਂ ਨਾਲ ਰਾਜਨਾਮ ਕਰਦਾ ਇਹਦੀ ਅਹੀ ਸਾਡਾ ਸਮਾਜ ਨਿੰਦਾ ਕਰਦਾ ਹੈ ਅਸੀਂ ਉਹਨਾਂ ਦੋਸ਼ਾਂ ਦੇ ਬੰਦੀ ਕਾਰ ਵੀ ਕਰਾਵਾਂਗੇ ਜੈ ਭੀਮ ਜੈ ਬਾਦ ਜੈ ਸਭੀ ਵੀ ਇੱਕ ਨਾ ਦਰਖਾਸਤ ਦਿੱਤੀ ਗਈ ਸੀ ਠੀਕ ਹੈ ਉਹਦੇ ਸਬੰਧ ਚ ਉਹਨਾਂ ਨੇ ਕਿਹਾ ਸੀ ਵੀ ਇਹਦੇ ਤੇ ਕਾਰਵਾਈ ਕਰੋ ਲੇਕਿਨ ਦੋਨਾਂ ਪਾਰਟੀਆਂ ਦਾ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀ ਤੇ ਅੱਜ ਦੂਸਰੀ ਪਾਰਟੀ ਆਈ ਹੈ ਵੀ ਜੋ ਉਹਨਾਂ ਨੇ ਕੰਪਰੋਮਾਈਜ਼ ਕੀਤਾ ਆ ਉਹ ਤਾਂ ਠੀਕ ਹੈ ਲੇਕਿਨ ਕਹਿੰਦੇ ਵੀ ਜੋ ਇਹਨਾਂ ਨੇ ਉਸ ਦਿਨ ਸਾਡੇ ਤੇ ਅਲੀਗੇਸ਼ਨ ਲਾਏ ਸੀ ਤੇ ਉਹਦੇ ਖਿਲਾਫ ਕਾਰਵਾਈ ਕਰੋ ਅਸੀਂ ਦਰਖਾਸਤ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਵੈਰੀਫਾਈ ਕਰਨੋਂ ਪਰંત ਜੋ ਬੰਦੇ ਨੇ ਕਰ ਰਹੇ ਨੇ ਜੀ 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 ਜ ਨੇ ਨੇ ਉਹ ਇੱਕ ਐਪਲੀਕੇਸ਼ਨ ਦੇਣ ਆਏ ਸੀਗੇ ਤੇ ਉਹ ਐਪਲੀਕੇਸ਼ਨ ਤੇ ਦੋਹਾਂ ਪਾਰਟੀਆਂ ਨੇ ਬਾਹਰ ਹੀ ਬੈਠ ਕੇ ਰਾਜੀਨਾਵਾ ਕਰ ਲਿਆ ਸੀ ਇਹੋ ਜੀ ਕੋਈ ਗੱਲ ਵਾ ਠੀਕ ਹੈ